ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਜੈਤਸਰੀ
ਪਾਖਾਨ ਡੁੱਬਤ, ਹਾਂਜੀ, ਥੋੜਾ ਜਿਹਾ ਕੱਸ ਕੇ।
ਜੈਤਸਰੀ ਮਹੱਲਾ ਚੌਥਾ। ਹਮ ਬਾਰਿਕ ਕਛੂ ਨਾ ਜਾਣਹਿ ਗਤ ਮਿਤ।
ਹਾਂ, ਕਛੂ, ਇਸ ਨੂੰ ਕਛੂ ਐੜਾ ਲਾ ਕੇ ਉਚਾਰਨ ਕਰਨਾ। ਹਮ ਬਾਰਿਕ ਕਛੂ ਨਾ ਜਾਣੈ ਗਾਤ ਮੇਤ, ਇੱਥੇ ਵਿਸਰਾਮ ਲਾਉਣਾ।
ਤੇਰੇ ਮੂਰਖ ਮੁਗਧ ਇਆਨਾ।
ਤੇਰੇ ਪਦ ਤੇ ਯਮਕ ਲਾ ਦੇਣੀ ਹੈ। ਤੇਰੇ ਮੂਰਖ ਮੁਗਧ ਇਆਨਾ।
ਹਰ ਕਿਰਪਾ ਧਾਰ ਦੀਜੈ ਮਤ ਊਤਮ, ਕਰ ਲੀਜੈ ਮੁਗਧ ਸਿਆਨਾ। ਮੇਰਾ ਮਨ ਆਲਸੀਆ ਉਗਲਾਨਾ।
ਆਲਸੀਆ ਪਦ ਤੇ ਵਿਸਰਾਮ ਲਾ ਦੇਣਾ। ਮੇਰਾ ਮਨ ਆਲਸੀਆ ਉਗਲਾਨਾ।
ਹਰ ਹਰ ਆਨ ਮਿਲਾਇਓ ਗੁਰ ਸਾਧੂ, ਮਿਲ ਸਾਧੂ ਕਪਟ ਖੁਲਾਨਾ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ।
ਰਹਾਉ।
ਹਰ ਹਰ ਆਨ ਮਿਲਾਇਓ, ਇੱਥੇ ਠਮਕ, ਗੁਰ ਸਾਧੂ, ਇੱਥੇ ਵਿਸਰਾਮ ਹੈ। ਮਿਲ ਸਾਧੂ ਕਪਟ ਖੁਲਾਨਾ।
ਗੁਰ ਖਿਨ ਖਿਨ ਪ੍ਰੀਤ ਲਗਾਵਹੁ ਮੇਰਾ ਹੀਰੈ।
ਗੁਰ ਪਦ ਤੇ ਯਮਕ ਲਾ ਦੇਣੀ ਹੈ। ਗੁਰ ਖਿਨ ਖਿਨ ਪ੍ਰੀਤ ਲਗਾਵਹੁ ਮੇਰਾ ਹੀਰੈ।
ਮੇਰੇ ਪ੍ਰੀਤਮ ਨਾਮ ਪਰਾਨਾ, ਬਿਨ ਨਾਵੈ ਮਰ ਜਾਈਐ ਮੇਰੇ ਠਾਕੁਰ।
ਮੇਰੇ ਨਹੀਂ ਕਹਿਣਾ, ਮੇਰੇ ਠਾਕੁਰ।
ਜਿਉ ਅਮਲੀ ਅਮਲ ਲੁਭਾਨਾ। ਜਿਨ ਮਨ ਪ੍ਰੀਤ ਲੱਗੀ ਹਰ ਕੇਰੀ, ਤਿਨ ਧੁਰ ਭਾਗ ਪੁਰਾਨਾ। ਤਿਨ ਹਮ ਚਰਨ ਸਰੇ ਵਹਿ ਖਿਨ ਖਿਨ, ਜਿਨ ਹਰ ਮੀਠ ਲਗਾਨਾ। ਹਰ ਹਰ ਕਿਰਪਾ ਧਾਰੀ ਮੇਰਾ ਠਾਕੁਰ, ਜਨ ਵਿਛਰਿਆ ਚਿਰੀ ਮਿਲਾਨਾ।
ਜਨ ਵਿਛੁਰਿਆ ਚਿਰੀ ਮਿਲਾਨਾ।
ਧੰਨ ਧੰਨ ਸਤਿਗੁਰ ਜਿਨ ਨਾਮ ਦ੍ਰਿੜਾਇਆ, ਜਨ ਨਾਨਕ ਤਿਸ ਕੁਰਬਾਨਾ।
ਜੈਤਸਰੀ ਮਹੱਲਾ ਚੌਥਾ। ਸਤਿਗੁਰ ਸਾਜਨ ਪੁਰਖ ਵੱਡ ਪਾਇਆ, ਹਰ ਰਸਕ ਰਸਕ ਫਲ ਲਾਗਬਾ। ਮਾਇਆ ਭੁਯੰਗ ਗ੍ਰਸਿਓ ਹੈ ਪ੍ਰਾਣੀ, ਗੁਰ ਬਚਨੀ ਬੇਸ ਹਰ ਕਾਢਬਾ। ਮੇਰਾ ਮਨ RAM ਨਾਮ ਰਸ ਲਾਗਬਾ।
ਮੇਰਾ ਮਨ
ਹਰ ਕੀਏ ਪਤਿਤ ਪਵਿੱਤਰ ਮਿਲ ਸਾਧ ਗੁਰ।
ਹਰ ਕੀਏ।
ਹਰ ਨਾਮੈ ਹਰ ਰਸ ਚਾਖਿਬਾ। ਹਰ ਕੀਏ, ਇੱਥੇ ਠਮਕ, ਪਤਿਤ ਪਵਿੱਤਰ, ਪਤਿਤ ਪਦ ਤੇ ਵੀ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ ਹੈ। ਪਤਿਤ ਪਵਿੱਤਰ, ਇੱਥੇ ਵੀ ਠਮਕ ਲਾ ਦੇਣੀ ਹੈ। ਮਿਲ ਸਾਧ ਗੁਰ, ਇੱਥੇ ਵਿਸਰਾਮ ਹੈ। ਹਰ ਨਾਮੈ ਹਰ ਰਸ ਚਾਖਿਬਾ। ਰਹਾਉ।
ਧੰਨ ਧੰਨ ਵੱਡ ਭਾਗ ਮਿਲਿਓ ਗੁਰ ਸਾਧੂ, ਮਿਲ ਸਾਧੂ ਲਿਵ ਉਨ ਮਨ ਲਾਗਬਾ। ਧੰਨ ਧੰਨ ਵੱਡ ਭਾਗ, ਇੱਥੇ ਠਮਕ, ਮਿਲਿਓ ਗੁਰ ਸਾਧੂ, ਇੱਥੇ ਵਿਸਰਾਮ ਹੈ। ਮਿਲ ਸਾਧੂ, ਇੱਥੇ ਠਮਕ, ਲਿਵ ਉਨ ਮਨ ਲਾਗਬਾ। ਤ੍ਰਿਸ਼ਨਾ ਅਗਨ ਬੁਝੀ ਸ਼ਾਂਤ ਪਾਈ, ਹਰ ਨਿਰਮਲ ਨਿਰਮਲ ਗੁਣ ਗਾਇਬਾ। ਤ੍ਰਿਸ਼ਨਾ ਅਗਨ ਬੁਝੀ, ਇੱਥੇ ਠਮਕ ਹੈ, ਸ਼ਾਂਤ ਪਾਈ, ਇੱਥੇ ਵਿਸਰਾਮ ਹੈ। ਹਰ ਨਿਰਮਲ, ਇੱਥੇ ਠਮਕ, ਨਿਰਮਲ ਗੁਣ ਗਾਇਬਾ, ਗੱਗੇ ਦੇ ਕੰਨਾਂ ਵਧਾ ਕੇ ਗਾਇਬਾ, ਲਾਗਬਾ, ਚਾਖਬਾ, ਇਸ ਤਰ੍ਹਾਂ ਉਚਾਰਨ ਕਰਦੇ ਆ ਪਦ। ਤੇਨ ਕੇ ਭਾਗ ਖੀਨ ਧੁਰ ਪਾਏ, ਜੇਨ ਸਤਿਗੁਰ ਦਰਸ ਨ ਪਾਇਬਾ। ਤੇ ਦੂਜੈ ਪਾਏ ਪਵਹਿ ਗਰਭ ਜੋਨੀ, ਸਭ ਬਿਰਥਾ ਜਨਮ ਤਿਨ ਜਾਇਬਾ। ਹਰ ਦੇਹੁ ਬਿਮਲ ਮਤ ਗੁਰ ਸਾਧ ਪਗ ਸੇਵਹਿ, ਹਮ ਹਰ ਮੀਠ ਲਗਾਇਬਾ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਦੇਹੁ ਬਿਮਲ ਮਤ, ਇੱਥੇ ਠਮਕ, ਗੁਰ ਸਾਧ ਪਗ ਸੇਵਹਿ, ਇੱਥੇ ਵਿਸਰਾਮ, ਹਮ ਇੱਥੇ ਯਮਕ ਲਾ ਦੇਣੀ ਹੈ। ਹਰ ਮੀਠ ਲਗਾਇਬਾ। ਜਨ ਨਾਨਕ ਰੇਣ ਸਾਧ ਪਗ ਮਾਗੈ, ਹਰ ਹੋਏ ਦਇਆਲ ਦਿਵਾਇਬਾ।
ਜੈਤਸਰੀ ਮਹੱਲਾ ਚੌਥਾ। ਜਿਨ ਹਰ ਹਿਰਦੈ ਨਾਮ ਨਾ ਬਸਿਓ, ਤਿਨ ਮਾਤ ਕੀਜੈ ਹਰ ਬਾਂਝਾ।
ਤਿਨ ਮਾਤ ਕੀਜੈ ਹਰ ਬਾਂਝਾ।
ਤਿਨ ਮਾਤ ਕੀਜੈ ਹਰ ਬਾਂਝਾ।
ਹਰ ਤੇ ਵੀ ਥੋੜਾ ਜਿਹਾ ਠਹਿਰਾ ਦੇ ਕੇ ਬੋਲਾਂਗੇ, ਹਰ ਬਾਂਝਾ ਨਹੀਂ ਕਹਿ ਦੇਣਾ ਇਕੱਠੇ।
ਜਿਨ ਹਰ ਹਿਰਦੈ ਨਾਮ ਨਾ ਬਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਤਿਨ ਸੁੰਨੀ ਦੇਹ ਫਿਰਹਿ ਬਿਨ ਨਾਵੈ, ਓਏ ਖਪ ਖਪ ਮੋਇ ਕਰਾਂਝਾ। ਮੇਰੇ ਮਨ ਜਪ ਰਾਮ ਨਾਮ ਹਰ ਮਾਝਾ।
ਹਾਂਜੀ, ਮੇਰੇ ਮਨ, ਇੱਥੇ ਵਿਸਰਾਮ ਲਾ ਦੇਣਾ। ਜਪ ਰਾਮ ਨਾਮ ਹਰ ਮਾਝਾ, ਝੱਜੇ ਬੋਲਨੇ ਹਨ, ਜੱਜੇ ਨਹੀਂ ਬੋਲਨੇ। ਕਰਾਂਝਾ, ਬਾਂਝਾ, ਇਸ ਤਰ੍ਹਾਂ ਉਚਾਰਨ ਕਰਨਾ।
ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦਿਓ ਮਨ ਸਮਝਾ।
ਗੁਰ ਗਿਆਨ ਦਿਓ ਮਨ ਸਮਝਾ।
ਰਹਾਉ। ਹਰ ਕੀਰਤ ਕਲ ਜੁਗ ਪਦ ਊਤਮ, ਹਰ ਪਾਈਐ ਸਤਿਗੁਰ ਮਾਝਾ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਗੁਪਤ ਨਾਮ ਪਰਗਾਜਾ। ਦਰਸ਼ਨ ਸਾਧ ਮਿਲਿਓ ਵਡ ਭਾਗੀ, ਸਭ ਕਿਲ ਬਿਖ ਗਏ ਗਵਾਝਾ।
ਹਾਂਜੀ, ਗਵਾਜਾ ਪ੍ਰਗਾਜਾ ਇਸ ਤਰ੍ਹਾਂ ਝੱਜੇ ਬੋਲਨੇ।
ਸਤਿਗੁਰ ਸਾਹੁ ਪਾਇਆ ਵਡ ਦਾਣਾ, ਹਰ ਕੀਏ ਬਹੁ ਗੁਣ ਸਾਝਾ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ।
ਹੋਰ ਧਾਰਿਓ ਵੱਖਰਾ ਪਾਠ।
ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਝਾ। ਧਰਮ ਰਾਇ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ।
ਜੈਤਸਰੀ ਮਹੱਲਾ ਚੌਥਾ। ਸਤ ਸੰਗਤ ਸਾਧ ਪਾਈ ਵਡਭਾਗੀ।
ਸਤ ਸੰਗਤ ਸਤ ਸੰਗਤ ਸਾਧ ਪਾਈ ਵੱਡ ਭਾਗੀ।
ਮਨ ਚਲਤਾ ਭਇਓ ਅਰੂੜਾ। ਅਨਹਤ ਧੁਨ ਵਾਜਹਿ ਨਿਤ ਵਾਜੇ, ਹਰ ਅੰਮ੍ਰਿਤ ਧਾਰ ਰਸ ਲੀੜਾ। ਮੇਰੇ ਮਨ ਜਪ ਰਾਮ ਨਾਮ ਹਰ ਰੂੜਾ। ਮੇਰਾ ਮਨ ਤਨ ਪ੍ਰੀਤ ਲਗਾਈ ਸਤਿਗੁਰ, ਹਰ ਮਿਲਿਓ ਲਾਇ ਚਪੀੜਾ।
ਪੀੜਾ ਨਹੀਂ ਬੋਲਣਾ, ਧਿਆਨ ਨਾਲ ਪੱਪਾ ਉਚਾਰਨ ਕਰਨਾ, ਭੱਬਾ ਨਹੀਂ ਬੋਲਣਾ।
ਚਪੀੜਾ ਚਪੀੜਾ।
ਚ ਪੀੜਾ, ਚ ਪੀੜਾ, ਇਹਦੀ ਮਿਹਨਤ ਨਾਲ ਜਾਨੀ ਇਹ ਪਦ ਸ਼ੁੱਧ ਹੋਏਗਾ।
ਚਪੀੜਾ ਚਪੀੜਾ।
ਚ ਪੀੜਾ,
ਮੇਰਾ ਮਨ ਤਨ ਪ੍ਰੀਤ ਲਗਾਈ ਸਤਿਗੁਰ, ਹਰ ਮਿਲਿਓ ਲਾਇ ਚਾ ਪੀੜਾ।
ਚੱਚਾ ਨਹੀਂ ਬੋਲ ਦੇਣਾ ਪਹਿਲਾਂ, ਚਪੀੜਾ ਨਹੀਂ ਕਹਿਣਾ, ਚ ਚ ਚ ਪੀੜਾ। ਚਲੋ।
ਰਹਾਉ। ਸਾਕਤ ਬੰਧ ਭਏ ਹੈ ਮਾਇਆ, ਬਿਖ ਸੰਚਹਿ ਲਾਇ ਚਕੀੜਾ ਜਕੀੜਾ।
ਚਕੀੜਾ ਨਹੀਂ, ਜਕੀੜਾ ਹੈ, ਜਕੀੜਾ ਜੱਜੇ ਨਾਲ।
ਹਰ ਕੈ ਅਰਥ ਖਰਚ ਨਹਿ ਸਾਕੈ, ਜਮ ਕਾਲ ਸਹਿ ਸਿਰ ਪੀੜਾ।
ਜਮਕਾਲ, ਇੱਥੇ ਯਮਕ ਲਾ ਦੇਣੀ ਹੈ।
ਵਾਹਿਗੁਰੂ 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 ਸਾਕਾ ਜਮ
ਜਮਕਾਲ ਸਹਿ ਸਿਰ ਪੀੜਾ।
ਜਿਨ ਹਰ ਅਰਥ ਸਰੀਰ ਲਗਾਇਆ ਗੁਰ ਸਾਧੂ।
ਗੁਰ ਦੀ ਵਿਸਰਾਮ ਧਿਆਨ ਨਾਲ ਲਾਉਣਾ।
ਜਨ ਹਰ ਸ੍ਰੀ ਗੁਰ ਸਾਧੂ।
ਜਿਨ ਹਰ ਅਰਥ ਸਰੀਰ ਲਗਾਇਆ ਗੁਰ ਸਾਧੂ, ਇੱਥੇ ਵਿਸਰਾਮ ਹੈ। ਬਹੁਤ ਸਰਦਾ, ਇੱਥੇ ਠਮਕ, ਲਾਏ ਮੁਖ ਧੂੜਾ।
ਬਹੁ ਸਰਦਾ ਲਾਏ ਮੁਖ ਧੂੜਾ। ਹਲਤ ਪਲਤ ਹਰ ਸੋਭਾ ਪਾਵਹਿ, ਹਰ ਰੰਗ ਲੱਗਾ ਮਨ ਗੂੜਾ। ਹਰ ਹਰ ਮੇਲ ਮੇਲ ਜਨ ਸਾਧੂ, ਹਮ ਸਾਧ ਜਨਾ ਕਾ ਕੀੜਾ।
ਹਮ ਸਾਧ ਜਨਾ ਕਾ ਕੀੜਾ।
ਜਨ ਨਾਨਕ ਪ੍ਰੀਤ ਲੱਗੀ ਪਗ ਸਾਧ,
ਗੁਰ ਮਿਲ ਸਾਧੂ।
ਹਾਂਜੀ, ਇੱਥੇ ਵਿਸਰਾਮ ਲੱਗਣਾ। ਜਨ ਨਾਨਕ, ਇੱਥੇ ਠਮਕ, ਪ੍ਰੀਤ ਲੱਗੀ ਪਗ ਸਾਧ, ਇੱਥੇ ਠਮਕ, ਗੁਰਮਿਲ ਸਾਧੂ, ਇੱਥੇ ਵਿਸਰਾਮ ਹੈ।
ਗੁਰ ਮਿਲ ਜਨ ਨਾਨਕ ਪ੍ਰੀਤ ਲਗੀ ਪਗ ਸਾਧ ਗੁਰ ਮਿਲ ਸਾਧੂ ਪਾਖਾਨ ਹਰਿਓ ਮਨ ਮੂੜਾ।
ਜੈਤਸਰੀ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਸਿਮਰਹੁ ਅਗਮ ਅਪਾਰਾ, ਜਿਸ ਸਿਮਰਤ ਦੁਖ ਮਿਟੈ ਹਮਾਰਾ। ਹਰ ਹਰ ਸਤਿਗੁਰ ਪੁਰਖ ਮਿਲਾਵਹੁ, ਗੁਰ ਮਿਲਿਆ ਸੁਖ ਹੋਈ RAM। ਹਰ ਗੁਣ ਗਾਵਹੁ ਮੀਤ ਹਮਾਰੇ, ਹਰ ਹਰ ਨਾਮ ਰਖੋ ਉਰ ਧਾਰੇ। ਹਰ ਹਰ ਅੰਮ੍ਰਿਤ ਬਚਨ ਸੁਣਾਵਹੁ, ਗੁਰ ਮਿਲਿਆ ਪ੍ਰਗਟ ਹੋਈ RAM। Madhusudan ਹਰ ਮਾਧੋ ਪ੍ਰਾਨਾ।
ਮਾਦ ਪੋਲਾ ਬੋਲਣਾ, ਸੂਦਨ ਕਸ ਕੇ ਬੋਲਣਾ, ਪਾਠ ਇਕੱਠਾ ਹੀ ਹੈ।
ਮਾਧੁ ਸੂਤਨ।
ਮਦ ਸੂਦਨ, ਇੱਥੇ ਵਿਸਰਾਮ ਹੈ। ਹਰ ਮਾਧੋ ਪ੍ਰਾਨਾ।
ਮੇਰਾ ਮਨ ਤਨ ਅੰਮ੍ਰਿਤ ਮੀਠ ਲਗਾਨਾ।
ਮੇਰਾ ਮਨ ਤਨ ਅੰਮ੍ਰਿਤ ਮੀਠ ਲਗਾਨਾ।
ਹਰ ਹਰ ਦਇਆ ਕਰਹੁ ਗੁਰ ਮਿਲਹੁ, ਪੁਰਖ ਨਿਰੰਜਨ ਸੋਈ RAM। ਹਰ ਹਰ ਨਾਮ ਸਦਾ ਸੁਖ ਦਾਤਾ, ਹਰ ਕੈ ਰੰਗ ਮੇਰਾ ਮਨ ਰਾਤਾ।
ਮੇਰਾ ਮਨ ਰਾਤਾ।
ਹਰ ਹਰ ਮਹਾਪੁਰਖ ਗੁਰ ਮਿਲਹੁ, ਗੁਰ ਨਾਨਕ ਨਾਮ ਸੁਖ ਹੋਈ RAM।
Jaitsri ਮਹੱਲਾ ਚੌਥਾ। ਹਰ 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 ਨਾਮ ਜਪਾਹਾ, ਗੁਰਮੁਖ ਨਾਮ ਸਦਾ ਲੈ ਲਾਹਾ। ਇਹ ਗੁਰਮੁਖ ਪਦ ਤੇ ਵਿਸਰਾਮ ਲਾਉਣਾ ਹੈ। ਹਰ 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 ਭਗਤ ਦ੍ਰਿੜਾਵਹੁ, ਹਰ ਹਰ ਨਾਮ ਓ ਮਹਾ ਰਾਮ। ਹਰ ਹਰ ਨਾਮ ਦਇਆਲ ਧਿਆਹਾ, ਹਰ ਕੈ ਰੰਗ ਸਦਾ ਗੁਣ ਗਾਹਾ। ਹਰ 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 ਜਸ ਘੂਮਰ ਪਾਵਹੁ, ਮਿਲ ਸਤ ਸੰਗ ਉਮਾਹਾ ਰਾਮ। ਹਰ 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 ਜਸ ਘੂਮਰ ਪਾਵਹੁ, ਇੱਥੇ ਵਿਸਰਾਮ। ਮਿਲ ਸਤ ਸੰਗ ਉਮਾਹਾ ਰਾਮ। ਊੜਾ ਖੁੱਲੇ ਮੂੰਹ ਵਾਲਾ ਤੇ ਔਂਕੜ ਵੀ ਲੱਗਿਆ ਹੋਇਆ, ਯਾਨੀ ਉਹ ਮਾਹਾ ਵੀ ਨਹੀਂ ਕਹਿਣਾ, ਨਾ ਕਹਿਣਾ ਉਮਾਹਾ, ਦਰਮਿਆਨਾ ਜਿਹਾ ਬੋਲ ਦੇਣਾ ਉਮਾਹਾ, ਵਿਚਾਲੜਿਆ ਮੇਲ ਉਚਾਰਨ ਕਰਨਾ।
ਆਵ ਸਖੀ ਹਰ ਮੇਲ ਮਿਲਾਹਾ, ਸੁਣ ਹਰ ਕਥਾ ਨਾਮ ਲੈ ਲਾਹਾ। ਹਰ ਹਰ ਕਿਰਪਾ ਧਾਰ ਗੁਰ ਮਿਲਹੁ, ਗੁਰ ਮਿਲਿਆ ਹਰ ਓ ਮਹਾ ਰਾਮ। ਕਰ ਕੀਰਤ ਜਸ ਅਗਮ ਅਥਾਹਾ, ਖੇਨ ਖੇਨ ਰਾਮ ਨਾਮ ਗਾਵਾਹਾ। ਮੋਹ ਕਉ ਧਾਰ ਕਿਰਪਾ ਮਿਲਿਐ ਗੁਰ ਦਾਤੇ, ਹਰ ਨਾਨਕ ਭਗਤ ਉਮਾਹਾ ਰਾਮ।
ਜੈਤਸਰੀ ਮਹੱਲਾ ਚੌਥਾ। ਰਸ ਰਸ RAM ਰਸਾਲ ਸਲਾਹਾ।
ਹਾਂਜੀ, ਰਸ ਰਸ ਇੱਥੇ ਵਿਸਰਾਮ ਲਾ ਦੇਣਾ। ਰਾਮ ਰਸਾਲ ਸਲਾਹਾ।
ਮਨ RAM ਨਾਮ ਭੀਨਾ ਲੈ ਲਾਹਾ।
ਮਨ ਰਾਮ ਨਾਮ ਭੀਨਾ, ਇੱਥੇ ਵਿਸਰਾਮ, ਮਨ ਪਦ ਤੇ ਯਮਕ ਲੱਗ ਜੇਗੀ। ਲੈ ਲਾਹਾ।
ਖਿਨ ਖਿਨ ਭਗਤ ਕਰਹਿ ਦਿਨ ਰਾਤੀ, ਗੁਰਮਤਿ ਭਗਤ ਉਮਾਹਾ RAM। ਹਰ ਹਰ ਗੁਣ ਗੋਵਿੰਦ ਜਪਾਹਾ, ਮਨ ਤਨ ਜੀਤ ਸ਼ਬਦ ਲੈ ਲਾਹਾ। ਗੁਰਮਤਿ ਗੁਰਮਤਿ ਪੰਚ ਦੂਤ ਵਸ ਆਵਹਿ।
ਹਾਂ, ਗੁਰਮਤਿ ਪਦ ਤੇ ਯਮਕ ਲਾ ਦੇਣੀ ਹੈ। ਗੁਰਮਤਿ ਪੰਚ ਦੂਤ ਵਸ ਆਵਹਿ।
ਮਨ ਤਨ ਹਰ ਓ ਮਹਾ RAM। ਨਾਮ ਰਤਨ ਹਰ ਨਾਮ ਜਪਾਹਾ, ਹਰ ਗੁਣ ਗਾਏ ਸਦਾ ਲੈ ਲਾਹਾ। ਦੀਨ ਦਇਆਲ ਕਿਰਪਾ ਕਰ ਮਾਧੋ, ਹਰ ਹਰ ਨਾਮ ਉਮਾਹਾ RAM। ਜਪ ਜਗਦੀਸ਼ ਜਪਹੁ ਮਨ ਮਾਹਾ, ਜਪ ਜਗਦੀਸ਼ ਜਪਉ ਮਨ ਮਾਹਾ।
ਹਾਂਜੀ, ਜਪ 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 ਜਗਦੀਸ਼ ਜਪਉ ਮਨ ਮਾਹਾ।
ਹਰ ਹਰ ਜਗਨਨਾਥ ਜਗ ਲਾਹਾ।
ਹਰ ਹਰ ਇੱਥੇ ਵਿਸਰਾਮ, ਜਗਨਨਾਥ ਜਗ ਲਾਹਾ।
ਹਰ ਹਰ ਜਗਨਨਾਥ ਜਗ ਲਾਹਾ। ਧੰਨ ਧੰਨ ਵੱਡੇ ਠਾਕੁਰ ਪ੍ਰਭ ਮੇਰੇ, ਜਪ ਨਾਨਕ ਭਗਤ ਓ ਮਾਹਾ RAM।
ਜੈਤਸਰੀ ਮਹੱਲਾ ਚੌਥਾ। ਆਪੇ ਜੋਗੀ ਜੁਗਤ ਜੁਗਾਹਾ, ਆਪੇ ਨਿਰਭਉ ਤਾੜੀ ਲਾਹਾ। ਆਪੇ ਹੀ ਆਪ ਆਪ ਵਰਤੈ, ਆਪੇ ਨਾਮ ਉਮਾਹਾ ਰਾਮ।
ਆਪੇ ਦੀਪ ਲੋ ਦੀਪਾਹਾ, ਆਪੇ ਸਤਿਗੁਰ ਸਮੁੰਦ ਮਥਾਹਾ। ਆਪੇ ਮਥ ਮਥ ਤਤ ਕਢਾਏ।
ਆਪੇ ਮਾਥ ਮਾਥ, ਇਹ ਪੋਲੇ ਹੀ ਪਦ ਉਚਾਰਨ ਕਰਨੇ ਹਨ। ਤਤ ਕਢਾਏ।
ਜਪ ਨਾਮ ਰਤਨ ਉਮਾਹਾ RAM। ਸਖੀ ਮਿਲੋ ਮਿਲ ਗੁਣ ਗਾਵਾਹਾ। ਗੁਰਮੁਖ ਨਾਮ ਜਪਹੁ ਹਰ ਲਾਹਾ। ਹਰ ਹਰ ਭਗਤ ਦ੍ਰਿੜੀ ਮਨ ਭਾਈ, ਹਰ ਹਰ ਨਾਮ ਉਮਾਹਾ RAM। ਆਪੇ ਵੱਡ ਦਾਣਾ ਵੱਡ ਸਾਹਾ, ਗੁਰਮੁਖ ਪੂੰਜੀ ਨਾਮ ਵਿਸਾਹਾ। ਹਰ ਹਰ ਦਾਤ ਕਰਹੁ ਪ੍ਰਭ ਭਾਵੈ, ਗੁਣ ਨਾਨਕ ਨਾਮ ਉਮਾਹਾ RAM।
Jaitsri ਮਹੱਲਾ ਚੌਥਾ। ਮਿਲ ਸਤ ਸੰਗਤ ਸੰਗ ਗੁਰਾਹਾ, ਪੂੰਜੀ ਨਾਮ ਗੁਰਮੁਖ ਵੇਸਾਹਾ।
ਗੁਰਮੁਖ ਪੂੰਜੀ ਨਾਮ।
ਹਰ ਹਰ ਕਿਰਪਾ ਧਾਰ ਮਧਸੂਦਨ, ਮਿਲ ਸਤ ਸੰਗ ਉਮਾਹਾ RAM। ਹਰ ਗੁਣ ਬਾਣੀ ਸ਼ਰਵਣ ਸੁਣਾਹਾ, ਕਰ ਕਿਰਪਾ ਸਤਿਗੁਰੂ ਮਿਲਾਹਾ। ਗੁਣ ਗਾਵਹਿ ਗੁਣ ਗਾਵਹਿ ਗੁਣ ਬੋਲਹਿ ਬਾਣੀ, ਹਰ ਗੁਣ ਜਪ ਉਮਾਹਾ RAM। ਸਭ ਤੀਰਥ ਵਰਤ ਜਗ ਪੁੰਨ ਤੋਲਾਹਾ।
ਸਭ ਤੀਰਥ ਵਰਤ ਜੱਗ, ਇਥੇ ਵਿਸਰਾਮ ਲਾ ਦੇਣਾ। ਪੁੰਨ ਤੋਲਾਹਾ।
ਹਰ ਹਰ ਨਾਮ ਨ ਪੁਜਹਿ ਪੁਜਾਹਾ। ਹਰ ਹਰ ਅਤੁੱਲ ਤੋਲ ਅਤ ਭਾਰੀ, ਗੁਰਮਤਿ ਜਪ ਉਮਾਹਾ RAM। ਸਭ ਕਰਮ ਧਰਮ ਹਰ ਨਾਮ ਜਪਾਹਾ, ਕਿਲ ਵਿਖ ਮੈਲ ਪਾਪ ਧੋਵਾਹਾ। ਦੀਨ ਦਇਆਲ ਹੋਹੁ ਜਨ ਉਪਰ, ਦੇਹੁ ਨਾ ਨਾਨਕ ਨਾਮ ਉਮਾਹਾ RAM।
ਪਹਿਲਾਂ ਦਰਮਿਆਨੇ ਹੀ ਪਦ ਉਚਾਰਨ ਕਰਨੇ ਆ। ਓ ਮਾਹਾ, ਇਹ ਊੜਾ ਖੁੱਲੇ ਮੂੰਹ ਵਾਲਾ ਪੂਰਾ ਓ ਮਾਹਾ, ਇਹਨੂੰ ਔਂਕੜ ਨਹੀਂ ਨਾ ਹੈਗਾ ਉੱਥੇ ਤੇ ਊੜਾ ਖੁੱਲੇ ਮੂੰਹ ਵਾਲਾ ਵੀ ਆ, ਔਂਕੜ ਵੀ ਆ, ਉੱਥੇ ਦਰਮਿਆਨਾ ਬੋਲਣਾ। ਜਿੱਥੇ ਊੜਾ ਬੰਦ ਮੂੰਹ ਵਾਲਾ ਔਂਕੜ ਹੋਵੇ ਉੱਥੇ ਉਮਾਹਾ, ਜਿੱਥੇ ਊੜਾ ਖੁੱਲੇ ਮੂੰਹ ਵਾਲਾ ਹੋਵੇ ਓ ਮਾਹਾ, ਜਿੱਥੇ ਹੋੜਾ ਵੀ ਹੋਵੇ ਖੁੱਲੇ ਮੂੰਹ ਵਾਲਾ ਔਂਕੜ ਵੀ ਹੋਵੇ ਉਹ ਦਰਮਿਆਨਾ ਬੋਲਣਾ। ਜੈਤਸਰੀ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਜਾਣੈ ਕਵਨ ਈਹਾ ਜਗ ਮੀਤ, ਕੋਈ ਜਾਣੈ, ਇੱਥੇ ਵਿਸਰਾਮ। ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾ ਕੀ ਨਿਰਮਲ ਰੀਤ। ਰਹਾਉ। ਮਾਤ ਪਿਤਾ ਬਨਿਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤਹਿ ਕੋ ਨ ਸਹਾਈ। ਮੁਕਤ ਮਾਲ ਕਨਿਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਹੀਰਾ ਪੋਲਾ ਹੀ ਪਦ ਉਚਾਰਨ ਕਰਨਾ, ਹੀਰਾ ਨਹੀਂ ਕਹਿਣਾ। ਹਾ ਹਾ ਕਰਤ ਬਿਹਾਨੀ ਅਵਦਹਿ, ਤਾ ਮਹਿ ਸੰਤੋਖ ਨ ਪਾਇਆ। ਇਹ ਹਾ ਹਾ ਇਕੱਠਾ ਨਹੀਂ ਕਹਿ ਦੇਣਾ, ਵੱਖਰਾ ਹੀ ਬੋਲਣਾ। ਹਾ ਹਾ ਕਰਤ ਬਿਹਾਨੀ ਅਵਦਹਿ, ਤਾ ਮਹਿ ਸੰਤੋਖ ਨ ਪਾਇਆ। ਹਸਤ ਰਥ ਅਸਵ ਪਵਨ ਤੇਜ, ਧਣੀ ਭੂਮਨ ਚਤਰੰਗਾ। ਹਸਤ ਰਾਥ, ਰਥ ਬੋਲਾ ਹੀ ਬੋਲਣਾ, ਇੱਥੇ ਠਮਕ ਲਾ ਦੇਣੀ ਹੈ। ਹਸਤ ਰਾਥ ਅਸਵ, ਇੱਥੇ ਯਮਕ ਜੀ ਲਾ ਕੇ ਬੋਲਣਾ।
ਅਸੋ।
ਅਸਵ ਪਵਨ ਤੇਜ ਜਿਹੜਾ ਪਾਠ ਹੈ ਨਾ, ਇਹ ਸੰਬੰਧਕ ਪਾਠ ਹੈ। ਅਸਵ ਪਵਨ ਤੇਜ ਧਣੀ ਭੂਮਨ ਚਤਰੰਗਾ। ਸੰਗ ਨਾ ਚਾਲਿਓ ਏਨ ਮਹਿ ਕਛੂਐ, ਊਠ ਸਿਧਾਇਓ ਨਾਂਗਾ। ਹਰ ਕੇ ਸੰਤ ਪ੍ਰੈ ਪ੍ਰੀਤਮ ਪ੍ਰਭ ਕੇ, ਤਾ ਕੈ ਹਰ ਹਰ ਗਾਈਐ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਕੇ ਸੰਤ, ਇੱਥੇ ਠਮਕ, ਪ੍ਰੈ ਪ੍ਰੀਤਮ ਪ੍ਰਭ ਕੇ, ਇੱਥੇ ਵਿਸਰਾਮ। ਤਾ ਕੈ, ਇੱਥੇ ਯਮਕ ਲਾ ਦੇਣੀ ਹੈ, ਤਾਕੈ ਇਕੱਠਾ ਨਹੀਂ ਕਹਿਣਾ, ਲਮਕਾ ਕੇ ਬੋਲਣਾ। ਤਾ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੈ ਮੁਖ ਊਜਲ, ਸੰਗ ਸੰਤਨ ਕੈ ਪਾਈਐ।
ਜੈਤਸਰੀ ਮਹੱਲਾ ਪੰਜਵਾ ਘਰ ਤੀਜਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਹ ਸੰਦੇਸਰ ਕਹੀਓ ਪ੍ਰੇ ਕਹੀਓ।
ਜੀ ਧਿਆਨ ਨਾਲ ਉਚਾਰਨ ਕਰਨਾ ਹੈ, ਵਿਸਰਾਮ ਵੀ ਧਿਆਨ ਨਾਲ ਲਾਉਣਾ ਹੈ। ਦੇਹ ਸੰਦੇਸਰੋ, ਇੱਥੇ ਵਿਸਰਾਮ ਹੈ, ਸੰਦੇਸਰੋ ਤੇ ਟਿੱਪੀ ਲੱਗੀ ਹੈ, ਕੱਸ ਕੇ ਬੋਲਣਾ। ਕਹੀਆਓ, ਇੱਥੇ ਯਮਕ ਲਾ ਦੇਣੀ ਹੈ। ਕਹੀਆਓ ਪ੍ਰੈ ਕਹੀਆਓ।
ਦੇਹ ਸੰਦੇਸਰ ਕਹੀਓ ਪ੍ਰਿ ਕਹੀਓ, ਬਿਸਮ ਭਈ ਮੈਂ ਬਹੁ ਬਿਧ ਸੁਣਤੇ।
ਬਿਸਮ ਭਈ ਮੈਂ ਬਹੁ,
ਬਿਸਮ ਭਈ ਮੈਂ ਬਹੁ ਬਿਧ ਸੁਣਤੇ, ਕਹੋ ਸੁਹਾਗਣ ਸਹੀਓ। ਰਹਾਉ। ਕੋ ਕਹਿਤੋ ਸਭ ਬਾਹਰ ਬਾਹਰ, ਕੋ ਕਹਿਤੋ ਸਭ ਮਹੀਓ।
ਹਾਂਜੀ, ਕੋ ਕਹਿਤੋ ਸਭ ਬਾਹਰ ਬਾਹਰ, ਕੋ ਕਹਿਤੋ ਸਭ ਮਹੀ ਆਓ।
ਬਰਨ ਨਾ ਦੀਸੈ ਚਿਹਨ ਨਾ ਲਖੀਐ, ਸੁਹਾਗਣ ਸਾਤ ਬੁਝਹੀਓ।
ਇਹ ਧਿਆਨ ਨਾਲ ਬੁਝਾਹੀ ਆਓ, ਬੁਝਾਹੀ ਆਓ ਉਚਾਰਨ ਕਰਨਾ, ਬੁਝਹੀਓ ਨਹੀਂ ਕਹਿਣਾ।
ਬੁਝਹੀਓ।
ਵਰਨ ਨਾ ਦੀਸੈ ਚਿਹਨ ਨਾ ਲਖੀਐ, ਇੱਥੇ ਵਿਸਰਾਮ। ਸੁਹਾਗਨ ਸਾਤ ਬੁਝਾਹੀ ਆਓ, ਪੋਲਾ ਹੀ ਬੋਲਣਾ,
ਬਰ ਬਰਨ ਨਾ ਦੀਸੈ ਚਿਹਨ ਨਾ ਲਖੀਐ, ਸੁਹਾਗਣ ਸਾਤ ਬੁਝਹੀਓ।
ਯਾਨੀ ਬੱਬੇ ਦੇ ਵਿੱਚ ਵੀ ਡੈਸ਼ ਦੇ ਦੇਣੀ।
ਬੁਝਹੀ ਬੁਝਹੀਓ।
ਬੁ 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 ਜਹੀ, ਇੱਥੇ ਵੀ ਡੈਸ਼ ਦੇਣੀ। ਆਓ, ਦੋ ਡੈਸ਼ਾਂ ਦੇ ਕੇ ਬੋਲਾਂਗੇ ਨਾ, ਮਿਹਨਤ ਕਰਾਂਗੇ ਫਿਰ ਸ਼ੁੱਧ ਹੋ ਜਾਊਗਾ। ਬੁ ਜਹੀ ਆਓ, ਬੁਝਾਹੀ ਆਓ,
ਬਰਨ ਨਾ ਦੀਸੈ ਚਿਹਨ ਨਾ ਲਖੀਐ, ਸੁਹਾਗਣ ਸਾਤ ਬੁਝਹੀਓ।
ਇਕੱਠਾ ਹੀ ਬੁਝਾਹੀ ਆਓ।
ਸੁਹਾਗਣ ਸਾਤ ਬੁਝਹੀਓ। ਸਰਬ ਨਿਵਾਸੀ ਘਟ ਘਟ ਵਾਸੀ, ਲੇਪ ਨਹੀਂ ਅਲਪਹੀਓ।
ਲੇਪ ਨਹੀਂ, ਇੱਥੇ ਠਮਕ, ਅਲਪਹੀ ਆਓ।
ਸਰਬ ਨਿਵਾਸੀ ਘਟ ਘਟ ਵਾਸੀ, ਲੇਪ ਨਹੀਂ ਅਲਪਹੀਓ।
ਆਮ ਜਿਹੜੇ ਪਾਠੀ ਸਿੰਘ ਜਿਹੜੇ ਹੁੰਦੇ ਨਾ, ਉਹ ਅਲਪਹੀਓ ਪੂਰੇ ਖੁੱਲੇ ਮੂੰਹ ਲਈ ਬੋਲ ਜਾਂਦੇ ਆ, ਐੜੇ ਵੀ ਨਹੀਂ ਵਿੱਚ ਉਚਾਰਨ ਕਰਦੇ, ਬੁਝਹੀਓ ਇਸ ਤਰ੍ਹਾਂ ਬੋਲ ਜਾਂਦੇ।
ਨਾਨਕ ਕਹਿਤ ਸੁਨਹੁ ਰੇ ਲੋਗਾ, ਸੰਤ ਰਸਨ ਕੋ ਬਸਹੀਓ।
ਹਾਂ, ਬਸਹੀ ਆਓ, ਇਹਨੂੰ ਬੱਬੇ ਤੇ ਡੈਸ਼ ਦੇ ਦੇਣੀ ਹੈ। ਬ ਸਹੀ ਆਓ, ਦੋ ਡੈਸ਼ਾਂ ਦੇ ਕੇ ਪਾਠ ਇਕੱਠਾ ਹੀ ਹੈ।
ਬਸਹੀਓ ਬਸਹੀਓ।
ਨਾਨਕ ਕਹਿਤ ਸੁਨੋ ਰੇ ਲੋਗਾ, ਸੰਤ ਰਸਨ ਕੋ ਬਸਹੀ ਆਓ।
ਜੈਤਸਰੀ ਮਹੱਲਾ ਪੰਜਵਾ। ਧੀਰੋ ਸੁਨ ਧੀਰੋ ਪ੍ਰਭ ਕੋ।
ਹਾਂਜੀ, ਸੁਨ ਹੀ ਬੋਲਣਾ, ਕਈ ਸੁਨ ਕਹਿ ਜਾਂਦੇ ਹਨ। ਧੀਰੋ ਸੁਨ, ਧੀਰੋ ਪ੍ਰਭ ਕਉ।
ਰਹਾਉ। ਜੀਅ ਪ੍ਰਾਨ ਮਨ ਤਨ ਸਭ ਅਰਪਉ, ਨੀਰੋ ਪੇਖ ਪ੍ਰਭ ਕਉ ਨੀਰੋ। ਬੇਸੁਮਾਰ ਬੇਅੰਤ ਵੱਡ ਦਾਤਾ।
ਬੇਸੁਮਾਰ, ਬੇ ਦੇ ਵਿੱਚੋਂ ਡੈਸ਼ ਦੇ ਕੇ ਬੋਲਣਾ ਹੈ, ਲਮਕਾ ਕੇ। ਬੇਸੁਮਾਰ ਬੇਅੰਤ ਵੱਡ ਦਾਤਾ।
ਮਨ ਹੈ ਗਹੀਰੋ ਪੇਖ ਪ੍ਰਭ ਕੋ।
ਬੇਸੁਮਾਰ ਨਹੀਂ ਕਿਤੇ ਕਹਿਣਾ, ਬੇਸੁਮਾਰ।
ਜੋ ਚਾਹੋ ਸੋਈ ਸੋਈ ਪਾਵੋ, ਆਸਾ ਮਨਸਾ ਪੂਰਾ ਜਾਪ ਪ੍ਰਭ ਕੋ। ਗੁਰ ਪ੍ਰਸਾਦ ਨਾਨਕ ਮਨ ਵਸਿਆ, ਦੂਖ ਨ ਕਬਹੂ ਝੂਰੋ ਬੁੱਝ ਪ੍ਰਭ ਕੋ।
ਹਾਂਜੀ, ਦੂਖ ਨਾ ਕਬਹੂ ਝੂਰੋ ਬੁੱਝ ਪ੍ਰਭ ਕਉ, ਬੁੱਝ ਕਸ ਕੇ ਬੋਲਣਾ।
ਜੈਤਸਰੀ ਮਹੱਲਾ ਪੰਜਵਾ। ਲੋੜ ਲੋੜੀਦੜਾ
ਲੋੜੀ ਦੜਾ।
ਲੋੜੀਦੜਾ ਸਾਜਨ ਮੇਰਾ।
ਲੋੜੀ ਦੜਾ, ਦੜਾ ਪੋਲਾ ਨਹੀਂ ਬੋਲਣਾ, ਥੋੜਾ ਜਿਹਾ ਕਸ ਕੇ ਲੋੜੀ ਦੜਾ, ਇੱਥੇ ਵਿਸਰਾਮ।
ਲੋੜੀਦੜਾ ਲੋੜੀਦੜਾ ਸਾਜਨ ਮੇਰਾ।
ਲੋੜੀਦ, ਲੋੜੀਦ ੜਾ, ਯਾਨੀ ਅਹ, ਦੱਦੇ ਦੇ ਵਿੱਚੋਂ ਤੇ ਡਾੜੇ ਦੇ ਵਿੱਚੋਂ ਡੈਸ਼ ਦੇ ਕੇ ਲ- ਲੋੜੀ ਦੜਾ ਨਹੀਂ, ਲੋੜੀਦੜਾ ਸਾਜਨ ਮੇਰਾ।
ਲੋੜੀ ਦੜਾ।
ਲੋੜੀਦੜਾ ਸਾਜਨ ਮੇਰਾ, ਘਰ ਘਰ ਮੰਗਲ ਗਾਵਹੁ ਨੀਕੇ।
ਜਿਹੜੇ ਰੜੈ ਵਾਲੇ ਪਦ ਹੁੰਦੇ ਆ ਨਾ, ਜਿਵੇਂ ਸਰਵਰ ਰੜੈ, ਅੱਗ ਲੜੈ, ਇੱਕ ਲੜੀ, ਝੁੰਝਨੜਾ, ਗਹਿੜੜਾ, ੜਾ ਤੋਂ ਹੀ ਡੈਸ਼ ਦੇਣੀ ਹੈ।
ਲੋੜੀ ਦੜਾ। ਲੋੜੀ ਦੜਾ, ਲੋੜੀ ਦੜਾ।
ਘਰ ਘਰ ਮੰਗਲ ਗਾਵਹੁ ਨੀਕੇ, ਘਟ ਘਟ ਤਿਸੈ ਬਸੇਰਾ।
ਲੋੜੀ ਲੋੜੀਦ
ਰਹਾਉ। ਸੁਖ ਅਰਾਧਨ ਦੁਖ ਅਰਾਧਨ, ਬਿਸਰੈ ਨਾ ਕਾਹੂ ਬੇਰਾ।
ਲੜਾ।
ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੈ ਭਰਮ ਅੰਧੇਰਾ। ਥਾਨ ਥਨੰਤਰ ਸਭਨੀ ਜਾਈ, ਜੋ ਦੀਸੈ ਸੋ ਤੇਰਾ। ਸੰਤ ਸੰਗ ਪਾਵੈ ਜੋ ਨਾਨਕ।
ਸੰਤ ਸੰਗ ਪਦ ਤੇ ਯਮਕ ਲਾ ਦੇਣੀ ਹੈ। ਸੰਤ ਸੰਗ ਪਾਵੈ ਜੋ ਨਾਨਕ।
ਤਿਸ ਬਹੁਰ ਨਾ ਹੋਈ ਹੈ ਫੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।